ਹਾਂਜੀ ਦੋਸਤੋ, ਸੱਜਣੋ, ਭਰਾਵੋ, welcome ਹੋ ਗਿਆ ਤੁਹਾਡਾ ਸਾਡੇ ਚੈਨਲ pigeon Unplugged ਤੇ। ਤੇ ਜਿਹੜੇ ਵੀ ਦੋਸਤ ਸੱਜਣ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਵੀਡੀਓ ਸਾਰੇ ਸੱਜਣਾਂ ਤੱਕ ਪਹੁੰਚ ਸਕੇ। ਤੇ ਪਿੱਛੇ ਜੋ ਵੀਡੀਓ ਲਾਈਆਂ, ਬੜਾ ਵਧੀਆ ਰਿਸਪੌਂਸ ਦੇ ਰਹੇ ਸਾਰੇ ਭਰਾ, ਬਹੁਤ ਵਧੀਆ ਸਵਾਲ ਜਵਾਬ ਕਰ ਰਹੇ ਆ। ਤੇ ਅੱਜ ਨਾ ਮੈਂ ਤੁਹਾਡੇ ਵਾਸਤੇ ਬਹੁਤ ਵਧੀਆ ਇੱਕ ਟੌਪਿਕ ਲੈ ਕੇ ਆਇਆ। ਇਹ ਟੌਪਿਕ ਯਾਰ ਬਹੁਤ ਘੱਟ ਲੋਕ ਦੱਸਦੇ ਯਾਰ। ਵੇਖੋ, ਮੈਂ ਤੁਹਾਨੂੰ ਇਹ ਗੱਲ ਦੱਸਾਂ, ਅਸੀਂ ਹੋਰ ਵੀ ਚੈਨਲ ਬੜੇ ਵੇਖਦੇ ਹਾਂ, ਕੋਈ ਯੂਟਿਊਬਰ ਕਿਸੇ ਦੀ ਜਾ ਕੇ ਇੰਟਰੋ ਕਰਦਾ, ਕੋਈ ਕਿਸੇ ਦੀ ਇੰਟਰੋ ਕਰਦਾ, ਕੋਈ ਕਿਸੇ ਦੀ ਇੰਟਰੋ ਕਰਦਾ, ਹੈ ਨਾ। ਸਾਨੂੰ ਇਹ ਹੁੰਦਾ ਯਾਰ ਅੱਜ ਬੜੇ ਵੱਡੇ ਉਸਤਾਦ ਦੀ ਇੰਟਰੋ ਅਸੀਂ ਵੇਖੀਏ, ਹੁੰਦਾ ਚਾਅ ਸਾਨੂੰ ਵੀ ਹੁੰਦਾ ਹੁੰਦਾ ਸੀ, ਜਾਂ ਅਸੀਂ ਵੱਡੇ ਦੀ ਵੇਖੀਏ ਜਾਂ ਇਹਦੀ ਵੇਖੀਏ। ਯਾਰ ਦੱਸਣਾ ਤੁਹਾਨੂੰ ਕਿਸੇ ਨੇ ਕੁਝ ਨਹੀਂ ਜੋ ਹੈਗਾ। ਮੈਂ ਤੁਹਾਨੂੰ ਐਵੇਂ ਜਿਵੇਂ ਮਰਜ਼ੀ ਤੁਸੀਂ ਜ਼ੋਰ ਲਾ ਕੇ ਵੇਖ ਲਿਓ ਯਾਰ, ਜੇ ਇੰਨੀ ਸਸਤੀ ਸੌਖੀ ਕਬੂਤਰਬਾਜ਼ੀ ਹੋਵੇ ਤੇ ਫਿਰ ਉਸਤਾਦਾਂ ਨੂੰ ਉਸਤਾਦ ਕੌਣ ਕਹੂਗਾ, ਇਹਨਾਂ ਨੂੰ ਪੈਸੇ ਕੌਣ ਦਊਗਾ? ਠੀਕ ਆ, ਕਿਸੇ ਨੇ ਤੁਹਾਨੂੰ ਕੋਈ ਨਹੀਂ ਦੱਸਣਾ, ਉਹਨਾਂ ਨੇ ਇੱਕ ਅੱਧੀ ਤੁਹਾਨੂੰ ਕੋਈ ਗੱਲ ਦੱਸਣੀ, ਉਹ 'ਚ ਵੀ ਘੁੰਡੀ ਪਾ ਦੇਣੀ। ਠੀਕ ਹੈ, ਤੇ ਮੈਂ ਤੁਹਾਨੂੰ ਅੱਜ ਬਹੁਤ ਵਧੀਆ ਇੱਕ ਗੱਲ ਦੱਸੂੰਗਾ, ਇੱਕ ਬੜਾ ਵਧੀਆ ਨੁਕਤਾ, ਇੱਕ ਬੜਾ ਵਧੀਆ ਰਾਜ, ਬੜੀ ਵਧੀਆ ਸਮਝ। ਕੋਈ ਵਧੀਆ ਉਸਤਾਦ ਹੋਊਗਾ ਤੇ ਉਹਨੇ ਹੀ ਆਪਣੇ ਚੇਲੇ ਨੂੰ ਦੱਸੀ ਹੋਊਗੀ ਇਹ ਗੱਲ, ਨਹੀਂ ਤੇ ਯਾਰ ਇਹ ਜਿਹੜੀ ਮੈਂ ਤੁਹਾਨੂੰ ਗੱਲ ਦੱਸਣ ਲੱਗਾ, ਇਹ ਕਿਸੇ ਨੂੰ ਪਤਾ ਨਹੀਂ ਹੈਗਾ। ਦੱਸਣਾ ਕੀ ਹੈ ਤੁਹਾਨੂੰ ਅੱਜ, ਕਾਹਤੇ ਆਪਾਂ ਡਿਸਕਸ ਕਰਨੀ ਆ ਕਿ ਜਦੋਂ ਜੇਠ ਦਾ ਮਹੀਨਾ, ਵਿਸਾਖ ਤੋਂ ਬਾਅਦ ਧੁੱਪਾਂ ਲੱਗਣ ਲੱਗ ਜਾਂਦੀਆਂ, ਜੇਠ ਹਾੜ ਤੱਕ ਜਾਂ ਜੇਠ ਤੱਕ ਹੀ ਮੇਨ, ਜਿੰਨਾ ਚਿਰ ਮੀਂਹ ਨਹੀਂ ਪੈਂਦੇ ਯਾਰ, ਜਿਹੜੀਆਂ ਹਵਾਵਾਂ ਵਗਦੀਆਂ, ਕੋਈ ਜਦੋਂ ਕਹਿ ਦਿੰਦੇ ਆਪਾਂ ਪੱਛੋਂ ਵਗਦੀ ਆ, ਕੋਈ ਕਹਿੰਦੇ ਆਪਾਂ ਪੁਰਾ ਵਗਦਾ, ਕੋਈ ਕਹਿੰਦੇ ਦੱਖਣ ਚੱਲਦੀ, ਕੋਈ ਕਹਿੰਦੇ ਢਾਵੀ ਚੱਲਦੀ ਆ, ਕੋਈ ਕਹਿੰਦੇ ਲੋ ਚੱਲਦੀ ਆ। ਇਹਨਾਂ ਦਾ ਕਬੂਤਰਬਾਜ਼ੀ 'ਚ ਕੀ ਮਹੱਤਵ ਆ? ਕੀ ਇਹਨਾਂ ਹਵਾਵਾਂ ਨੂੰ ਵੇਖ ਕੇ ਕਬੂਤਰਬਾਜ਼ੀ ਦੇ ਵਿੱਚ ਅਸੀਂ ਕੋਈ ਅੰਦਾਜ਼ਾ ਲਾ ਸਕਦੇ ਹਾਂ ਵੀ ਅੱਜ ਕਬੂਤਰ ਅਸੀਂ ਕਿਵੇਂ ਛੱਡੀਏ ਜਾਂ ਕਿਉਂ ਛੱਡੀਏ? ਯਾਰ ਪੁਰਾਣੇ ਸਮਿਆਂ 'ਤੇ ਇਹ ਅੰਦਾਜ਼ਾ ਆਪਾਂ ਲਾ ਸਕਦੇ ਹਾਂ, ਪੁਰਾਣੇ ਸਮੇਂ ਦੇ ਜਿਹੜੇ ਉਸਤਾਦ ਹੁੰਦੇ ਨਾ, ਉਦੋਂ ਕਿਹੜਾ ਨੈੱਟ ਹੁੰਦਾ ਸੀ, ਉਦੋਂ ਕਿਹੜੇ ਵੈਦਰ ਹੁੰਦੇ ਸੀ, ਉਦੋਂ ਉਸਤਾਦ ਇਹਨਾਂ ਚੀਜ਼ਾਂ ਦੇ ਨਾਲ ਹੀ ਅੰਦਾਜ਼ਾ ਲਾਉਂਦੇ ਹੁੰਦੇ ਸੀ ਅਤੇ ਕਬੂਤਰ ਛੱਡਦੇ ਸੀ। ਠੀਕ ਆ, ਅਤੇ ਇਹ ਨਾ ਟੋਪਿਕ ਇੱਕ ਨਾ ਕਿਤੇ ਮੈਂ ਵੀਡੀਓ ਵੇਖੀ ਸੀ, ਯੂਟਿਊਬ 'ਤੇ ਵੇਖੀ ਜਾਂ ਪਤਾ ਨਹੀਂ ਮੈਂ ਫੇਸਬੁੱਕ 'ਤੇ ਵੇਖੀ, ਕਿ ਕਿਸੇ ਨੇ ਨਾ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਸੀ, ਪਰ ਉਹਨੇ ਵੀ ਨਾ ਗੱਲ ਪੂਰੀ ਦੱਸੀ ਨਹੀਂ, ਘੁੰਡੀ ਜਿਹੀ ਪਾ ਦਿੱਤੀ ਸੀ ਉਹਨੇ ਵੀ ਸਮਝਣ ਵਾਲੇ ਆਪੇ ਸਮਝਣਗੇ। ਮੈਨੂੰ ਯਾਦ ਨਹੀਂ, ਇਹ ਮੈਂ ਵੀਡੀਓ ਵੇਖੀ ਆ, ਸਾਲ ਡੇਢ ਜਾਂ ਇੰਨਾ ਦੋ ਇੰਨਾ ਕੁ ਸਮਾਂ ਹੋ ਗਿਆ ਵੇਖੀ ਆ, ਅਤੇ ਮੈਨੂੰ ਉਸਤਾਦ ਦਾ ਨਾਂ ਯਾਦ ਨਹੀਂ। ਅਤੇ ਅੱਜ ਅਚਾਨਕ ਹੀ ਮੇਰੇ ਦਿਮਾਗ 'ਚ ਆਇਆ ਵੀ ਚਲੋ ਯਾਰ ਇਹ ਵੀ ਇੱਕ ਕਿਸੇ ਬੰਦੇ ਨੂੰ ਆਪਾਂ ਆਪਣੇ ਚੈਨਲ 'ਤੇ ਪਾਉਣੀ ਵੀਡੀਓ, ਅਤੇ ਇਹਦੇ ਬਾਰੇ ਮੈਂ ਤੁਹਾਨੂੰ ਡਿਟੇਲ 'ਚ ਦੱਸਾਂਗਾ ਵੀ ਹਵਾ ਦਾ ਹਿਸਾਬ ਆਪਾਂ ਕਿਵੇਂ ਲਾਉਣਾ, ਕਿੱਧਰਲੀ ਹਵਾ ਵਗਦੀ ਹੋਵੇ ਅਤੇ ਕਬੂਤਰ ਨੂੰ ਬਦਾਮ ਜ਼ਿਆਦਾ ਦੇਣੇ ਆ, ਕਿੱਧਰਲੀ ਹਵਾ ਵਗਦੀ ਹੋਵੇ ਅਤੇ ਕਬੂਤਰ ਨੂੰ ਬਦਾਮ ਘੱਟ ਦੇਣੇ ਆ।
ਤੇ ਪਾਣੀ ਵੱਧ ਦੇਣਾ ਵਾ ਤੇ ਪਾਣੀ ਘੱਟ ਦੇਣਾ ਵਾ, ਤੇ ਜਾਂ ਕਿਵੇਂ ਅੰਦਾਜ਼ਾ ਲੱਗੂਗਾ। ਯਾਰ ਹੁਣ ਤੇ ਨੈੱਟ ਹੋ ਗਿਆ, ਹੁਣ ਤੁਸੀਂ ਜ਼ਿਆਦਾ ਹੋਰ ਵਧੀਆ ਅੰਦਾਜ਼ਾ ਲੱਗ ਸਕਦਾ ਵੀ ਸਵੇਰੇ ਬਾਜੀ ਕਿੰਨੇ ਕੁ ਵਜੇ ਤੱਕ ਚੱਲ ਜੂਗੀ, ਕਿਹੋ ਜਿਹਾ ਕਬੂਤਰ ਅਸੀਂ ਸੈੱਟ ਕਰਕੇ ਛੱਡਣਾ ਤੇ ਕਿਹੋ ਜਿਹਾ ਕਬੂਤਰ ਸੈੱਟ ਕਰਕੇ ਨਹੀਂ ਛੱਡਣਾ। ਇਹ ਤੇ ਮੈਂ ਡਿਟੇਲ ਦੇ ਵਿੱਚ ਤੁਹਾਨੂੰ ਵੀਡੀਓ ਦੱਸੂਗਾ ਅੱਜ। ਤੇ ਮੇਰੇ ਸੱਜਣ ਭਰਾ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਯਾਰ, ਤੇ ਕਮੈਂਟ ਵੀ ਕਰਿਆ ਕਰੋ ਮੇਰੇ ਭਰਾ। ਕਮੈਂਟ ਨਹੀਂ ਕਰਦੇ ਸੱਜਣ ਤੇ ਸਬਸਕ੍ਰਾਈਬ ਚੈਨਲ ਘੱਟ ਕਰਦੇ, ਵੇਖ ਲੈਂਦੀ ਬੜੀ ਦੁਨੀਆ ਪਰ ਸਬਸਕ੍ਰਾਈਬ ਚੈਨਲ ਘੱਟ ਕਰਦੇ ਯਾਰ। ਤੁਸੀਂ ਇੱਕ ਮਿੰਟ ਤੁਹਾਡਾ ਲਵਾਂਗਾ, ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਆਪਣੇ ਟੌਪਿਕ ਵੱਲ। ਜਿੰਨੀਆਂ ਮਰਜ਼ੀ ਯਾਰ ਤੁਸੀਂ ਵੀਡੀਓ ਵੇਖ ਲਓ ਨੈੱਟ ਤੋਂ, ਤੁਹਾਨੂੰ ਜੇ ਕੋਈ ਗੇਮ ਦੱਸੂਗਾ ਵੀ ਨਾ, ਉਹ ਵਿੱਚ ਕੁੰਡੀ ਪਾ ਕੇ ਦੱਸੂਗਾ ਗੇਮ ਆਪਣੀ, ਸਹੀ ਗੇਮ ਕੋਈ ਨਹੀਂ ਜੋ ਕਿਸੇ ਦਾ ਦੱਸਦਾ। ਹੁਣ ਮੈਂ ਚੈਨਲਾਂ ਦਾ ਨਾਂ ਤੇ ਕੀ ਲੈਣਾ, ਬਹੁਤ ਚੈਨਲ ਹੁਣ ਸਿਆਲ ਚੱਲ ਪੈਣਾ, ਹੁਣ ਇੰਟਰਵਿਊਆਂ ਦਾ ਜ਼ੋਰ ਹੋ ਜਾਣਾ। ਅੱਜ ਫਲਾਣੇ ਉਸਤਾਦ ਦੀ ਇੰਟਰਵਿਊ, ਅੱਜ ਫਲਾਣੇ ਉਸਤਾਦ ਦੀ ਇੰਟਰਵਿਊ, ਅੱਜ ਇਹਦੀ ਇੰਟਰਵਿਊ, ਅੱਜ ਉਹਦੀ ਇੰਟਰਵਿਊ। ਵੇਖੋ ਯਾਰ, ਏਡੀ ਨਹੀਂ ਗੱਲ, ਸਿਆਣੇ ਗੱਲਾਂ ਦੱਸਦੇ ਤੇ ਸੁਣਨੀਆਂ ਜ਼ਰੂਰ ਚਾਹੀਦੀਆਂ, ਪਰ ਦਿਮਾਗ ਆਪਣਾ ਯੂਜ਼ ਕਰਨਾ ਪੈਂਦਾ। ਉਹਨਾਂ ਨੇ ਤੁਹਾਨੂੰ ਕੁੰਡੀ ਰੱਖ ਕੇ ਗੱਲ ਦੱਸਣੀ। ਕੋਈ ਆਪਣੀ ਗੇਮ ਯਾਰ, ਜੇ ਤੁਹਾਨੂੰ ਕਿਸੇ ਨੇ ਕੋਈ ਗੇਮ ਦੱਸ ਦਿੱਤੀ ਤੇ ਫਿਰ ਉਹਨੇ ਜਿੱਤਣਾ ਕਿਸ ਤਰ੍ਹਾਂ? ਕੋਈ ਨਹੀਂ ਜੋ ਗੇਮ ਦੱਸਦਾ, ਠੀਕ ਹੈ। ਤੇ ਅੱਜ ਆਪਾਂ ਤੁਹਾਨੂੰ ਇੱਕ ਬੜਾ ਵੱਡਾ ਰਾਜ਼ ਖੋਲ੍ਹਦੇ ਲੱਗੇ ਹਾਂ, ਤੇ ਜੇ ਮੇਰੇ ਭਰਾ ਸਮਝਣ ਵਾਲਾ ਹੋਊ ਤਾਂ ਕੋਈ ਸਮਝ ਜਿਓ, ਤੇ ਜੇ ਨਹੀਂ ਸਮਝਣਾ ਤੇ ਬਈ ਤੁਹਾਡੀ ਮਰਜ਼ੀ। ਆਪਾਂ ਕਿਹੜਾ ਕਿਸੇ ਕੋਲ ਕੋਈ ਸਾਡੀ ਡਿਮਾਂਡ ਹੈ ਜਾਂ ਅਸੀਂ ਕਿਹੜਾ ਕੋਈ ਕਿਸੇ ਕੋਲ ਪੈਸੇ ਲੈਣਾ। ਚਲੋ ਚੱਲਦੇ ਹਾਂ ਆਪਣੇ ਟੌਪਿਕ ਵੱਲ। ਵੇਖੋ ਵੀਰ ਜੀ, ਚਾਰ ਦਿਸ਼ਾਵਾਂ ਹੁੰਦੀਆਂ। ਪੂਰਬ ਜਦੋਂ ਸੂਰਜ ਨਿਕਲਦਾ, ਮੇਰੇ ਸਿੱਧਾ ਪਿੱਛੇ ਪੱਛਮ ਜਿੱਧਰ ਸੂਰਜ ਡੁੱਬਦਾ, ਉੱਤਰ ਆ ਜਿੱਧਰਲੇ ਬੰਨੇ ਸਾਡੇ ਅੰਮ੍ਰਿਤਸਰ ਆ, ਮੰਨ ਲਓ ਇੱਧਰ ਪਠਾਨਕੋਟ, ਅੱਗਾਂ ਜੰਮੂ ਕਸ਼ਮੀਰ ਆ, ਤੇ ਦੱਖਣ ਜਿੱਧਰਲੀ ਆ ਬਾਈ ਜਾਂ ਰਾਜਸਥਾਨ ਗਾਂਹ ਜਿੱਧਰ ਨੂੰ ਪੂਰਾ ਇੱਧਰ ਨੂੰ ਇੰਡੀਆ ਪਿਆ, ਗਾਂਹ ਨੂੰ ਚੱਲ ਜਾਂਦਾ ਸਾਊਥ ਨੂੰ, ਠੀਕ ਹੈ ਜੀ। ਇਹਨਾਂ ਚੋਂ ਯਾਰ ਕੁਛ ਹਵਾਵਾਂ ਹੁੰਦੀਆਂ ਵਾ ਜਿਹੜੀਆਂ ਚੱਲਦੀਆਂ ਨਾ, ਤੇ ਪੁਰਾਣੇ ਟਾਈਮ 'ਤੇ ਜਿਹੜੇ ਉਸਤਾਦ ਸੀ ਨਾ, ਉਹ ਇਹਨਾਂ ਤੋਂ ਹਿਸਾਬ ਲਾਉਂਦੇ ਹੁੰਦੇ ਵੀ ਕਿਵੇਂ ਕਬੂਤਰ ਸਵੇਰੇ ਛੱਡਾਂਗੇ ਤੇ ਜਾਂ ਅੱਜ ਸਾਂਭਿਆ ਵਾ ਤੇ ਅੱਜ ਹਵਾ ਕਿਵੇਂ ਚੱਲਣ ਡਈ ਆ ਤੇ ਕਿਵੇਂ ਕਬੂਤਰ ਬਣਾ ਕੇ ਛੱਡੀਏ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵਾਂ ਪੂਰਬ ਤੇ ਉੱਤਰ। ਪੂਰਬ ਜਿੱਧਰੋਂ ਸੂਰਜ ਨਿਕਲਦਾ ਤੇ ਉੱਤਰ ਯਾਰ ਐਂ ਹੱਥ ਕਰਕੇ ਖੜ੍ਹੇ ਹੋ ਜਾਓ ਆਪਣੇ। ਇੱਕ ਇਸ ਤਰ੍ਹਾਂ ਮੈਂ ਹੱਥ ਆ ਕੀਤਾ, ਇੱਕ ਮੈਂ ਕੈਮਰਾ ਫੜਿਆ ਦੱਸ ਨਹੀਂ ਸਕਦਾ, ਆਹ ਹੱਥ ਕੀਤਾ, ਇੱਕ ਇਸ ਤਰ੍ਹਾਂ ਇੱਧਰ ਹੱਥ ਖੜ੍ਹਾ ਕਰ ਲਓ ਤੇ ਸੂਰਜ ਵੱਲ ਨੂੰ ਮੂੰਹ ਕਰ ਲਓ। ਸੂਰਜ ਜਿੱਧਰੋਂ ਤੁਸੀਂ ਵੇਖਣ ਡੇ ਉਹ ਪੂਰਬ, ਤੇ ਜਿੱਧਰ ਤੁਹਾਡਾ ਪਿਛਲਾ ਹਿੱਸਾ ਉਹ ਹੈਗਾ ਪੱਛਮ, ਤੇ ਜਿੱਧਰਲੇ ਬੰਨੇ ਤੁਹਾਡਾ ਖੱਬਾ ਹੱਥ ਆ ਉਹ ਹੈਗਾ ਜੋ ਉੱਤਰ, ਤੇ ਜਿੱਧਰਲੇ ਬੰਨੇ ਤੁਹਾਡਾ ਸੱਜਾ ਹੱਥ ਉਹ ਹੈਗਾ ਜੋ ਦੱਖਣ। ਇਹਦੇ ਨਾਲ ਤੁਸੀਂ ਹਿਸਾਬ ਲਾ ਲਿਓ, ਜਿਹੜੀ ਹਵਾ ਪੂਰਬ ਜਿੱਧਰੋਂ ਸੂਰਜ ਨਿਕਲਦਾ ਤੇ ਉੱਤਰ, ਇਹਨਾਂ ਦੇ ਵਿੱਚੋਂ ਦੀ ਜਿਹੜੀ ਹਵਾ ਚੱਲਣੀ ਹੈ, ਇਹਨਾਂ ਦੇ ਵਿੱਚੋਂ ਜਿਹੜੀ ਹਵਾ ਚੱਲਣੀ ਆ, ਜਦੋਂ ਉਹ ਹਵਾ ਚੱਲਦੀ ਹੋਵੇ, ਇਹ ਹਵਾ ਚੱਲਦੀ ਆ ਅਪ੍ਰੈਲ ਸ਼ੁਰੂ ਤੋਂ ਲੈ ਕੇ ਤੇ ਮਈ ਤੱਕ ਇਹ ਹਵਾ ਜ਼ਿਆਦਾ ਚੱਲਦੀ, ਮਈ ਤੱਕ ਜਾਂ ਜੂਨ, ਇਹ ਹਵਾ ਜ਼ਿਆਦਾ ਸਮਾਂ ਚੱਲਦੀ ਹੈ ਗਰਮੀ ਦੇ ਵਿੱਚ। ਇੱਧਰ ਵਾਲੀ ਪੂਰਬ ਤੋਂ ਲੈ ਕੇ ਉੱਤਰ ਦੇ ਵਿੱਚ ਵਿੱਚ, ਠੀਕ ਆ, ਜਾਂ ਉੱਤਰ ਤੋਂ ਲੈ ਕੇ ਪੱਛਮ ਦੇ ਵਿੱਚ ਵਿੱਚ ਇਹ ਜਿਹੜੀ ਹਵਾ ਇੱਧਰੋਂ ਚੱਲਣੀ ਆ, ਇਹ ਜਿਹੜੀ ਹਵਾ ਹੁੰਦੀ ਆ, ਇਹ ਵੀਰ ਜੀ ਹੁੰਦੀ ਆ ਨਮੀ ਵਾਲੀ ਹਵਾ। ਇਹਨੂੰ ਆਪਾਂ ਪੁਰਾ ਵੀ ਕਹਿ ਦਿੰਦੇ ਆ। ਪੁਰਾ ਤੇ ਸਿੱਧਾ ਹੀ ਸਾਨੂੰ ਵੇਖਿਆ ਆਪਾਂ ਨੇ ਹੁਣ ਆ ਸਿਆਲ ਚੜ੍ਹ ਜਾਣਾ, ਅਸੀਂ ਕਹਿੰਦੇ ਯਾਰ ਪੁਰਾ ਵਗਣ ਲੱਗ ਗਿਆ। ਪੁਰੇ ਦਾ ਮਤਲਬ ਹੁੰਦਾ ਵਾ ਪੂਰਬ ਤੋਂ ਜਿਹੜੀ ਹਵਾ ਚੱਲਦੀ ਆ। ਇਹ ਕੀ ਕਰਦਾ ਜਦੋਂ ਪੁਰਾ ਵਗਦਾ, ਹੁਣ ਵੇਖੋ ਮੀਂਹ ਪਏ ਨਾ, ਹੁਣ ਪੁਰਾ ਵਗਣ ਲੱਗ ਗਿਆ ਤੇ ਮੌਸਮ ਠੰਡਾ ਹੋਣ ਲੱਗ ਗਿਆ, ਕਿਉਂਕਿ ਉੱਤਰ ਦਿਸ਼ਾ ਵਿੱਚ ਜਿੰਨੇ ਵੀ ਪਹਾੜ ਆ, ਜਿੰਨੇ ਵੀ ਬਰਫ਼ ਵਾਲਾ ਸਿਸਟਮ ਹੈ, ਜੋ ਅੰਟਾਰਕਟਿਕਾ ਗਾਂਹ ਰਸ਼ੀਆ, ਸਾਰਾ ਇੱਧਰਲੇ ਬੰਨੇ ਪਿਆ। ਜਿਹੜੀ ਇੱਧਰੋਂ ਹਵਾ ਚੱਲਣੀ ਆ, ਚਾਹੇ ਉਹ ਹੁਣ ਚੱਲੇ ਚਾਹੇ ਉਹ ਗਰਮੀ 'ਚ ਹੀ ਵਗਦੀ ਹੋਵੇ, ਉਹ ਹਵਾ ਜਿਹੜੀ ਆ ਥੋੜ੍ਹੀ ਸੌਖੇ ਹੀ ਕਰਦੀ ਆ ਕਬੂਤਰਾਂ ਨੂੰ। ਉਹ ਹਵਾ 'ਚ ਨਮੀ ਆਉਣੀ ਆਉਣੀ, ਕਿਉਂਕਿ ਪਹਾੜ ਚੱਲਦਾ। ਅਸੀਂ ਕਿਸੇ ਵੇਲੇ ਕਹਿੰਦੇ ਪਹਾੜ ਵੀ ਚੱਲਣ ਡਿਆ, ਅਸੀਂ ਇਹ ਵੀ ਕਹਿ ਦਿੰਦੇ ਸਾਡੇ ਇਲਾਕੇ ਦੇ ਵੀ ਕਹਿੰਦੇ ਪਹਾੜ ਚੱਲਣ ਡਿਆ ਯਾਰ ਅੱਜ, ਠੀਕ ਹੈ। ਇੱਧਰੋਂ ਜਿਹੜੀ ਹਵਾ ਚੱਲਣ ਡਈ, ਜਦੋਂ ਤੁਹਾਨੂੰ ਪਤਾ ਵੀ ਸਵੇਰੇ ਵੀ ਉਹ ਚੱਲਣੀ, ਉੱਦਣ ਤੁਸੀਂ ਜਦੋਂ ਸਾਹਮਣੇ ਨਾ ਕਬੂਤਰ ਬਦਾਮ ਠੋਕ ਕੇ ਦੇ ਦਿਓ ਕਬੂਤਰ ਨੂੰ, ਕੋਈ ਚੱਕਰ ਹੀ ਨਹੀਂ ਆ। ਸਵੇਰੇ ਕਬੂਤਰ ਦੀ ਰਿਹਾਇਸ਼ ਵੀ ਭਾਵੇਂ ਵੱਧ ਜੇ, ਕੋਈ ਗੱਲ ਨਹੀਂ, ਭਾਵੇਂ ਸਵੇਰੇ ਪਲਟ ਕੇ ਵੀ ਨਾ ਛੱਡਿਓ ਕਬੂਤਰ। ਮੰਨ ਲਓ ਜੇ ਤੁਸੀਂ ਉਸ ਤਰ੍ਹਾਂ 5 ਬਦਾਮ ਦਿੰਦੇ, ਉੱਧਰ ਭਾਵੇਂ 10 ਹੀ ਦੇ ਦਿਓ। ਤੇ ਕਬੂਤਰ ਨੂੰ ਸਵੇਰੇ ਜਦੋਂ ਤੁਸੀਂ ਮੰਨ ਲਓ ਜੇ ਭੁੱਖਾ ਨਾ, ਤੇ ਭਾਵੇਂ 2 ਗਿਰੀਆਂ ਪੁਰਾਣੇ ਹੁਣ ਕਈ ਉਸਤਾਦਾਂ ਨੂੰ ਤੁਸੀਂ ਸੁਣਿਆ ਹੋਊਗਾ, ਉਹ ਆਂਹਦੇ ਯਾਰ ਲੈ ਅਸੀਂ ਤੇ ਉਦੋਂ 2 ਗਿਰੀਆਂ ਕੱਟ ਕੇ ਕਬੂਤਰ 'ਚ ਸੁੱਟ ਦਿੰਦੇ ਤੇ ਡਾ ਦਿੰਦੇ ਤੇ ਕਬੂਤਰ ਸ਼ਾਮ ਨੂੰ ਬਹਿੰਦੇ। ਇਹ ਜਦੋਂ ਹਵਾ ਵਗਣ ਡਈ, ਸਮਝ ਲਓ ਉਦੋਂ ਅਗਲੇ ਦਿਨ ਜਿਹੜੀ ਸਵੇਰੇ ਬਾਜੀ ਆ ਉਹ 7 ਤੋਂ 7 ਹੀ ਜਾਣੀ, ਜੋ ਸ਼ਾਮਾਂ ਪਾਉਣੀਆਂ ਹੀ ਪਾਉਣੀਆਂ ਕਬੂਤਰਾਂ ਨੇ। ਤੇ ਇੱਦਣ ਜਿਹੜਾ ਕਬੂਤਰ ਹਰਨਾ ਨਾ, ਉਹ ਕਬੂਤਰ ਭੁੱਖਾ ਹਰਨਾ ਜੋ। ਬਹੁਤ ਵੱਡੀ ਤੁਹਾਨੂੰ ਮੈਂ ਵੀਰ ਗੱਲ ਦੱਸਦੇ ਲੱਗਾ ਵਾਂ, ਅੱਗੇ ਮੇਰੇ ਭਰਾ ਦਿਮਾਗ ਲਾ ਕੇ ਸਮਝੋ, ਬੇਸ਼ੱਕ ਲਿਖ ਵੀ ਲਿਓ। ਜਿਹੜਾ ਤੁਹਾਡਾ ਇਹੋ ਜਿਹੀ ਹਵਾ ਦੇ ਵਿੱਚ ਕਬੂਤਰ ਹਰੂਗਾ ਨਾ, ਉਹ ਭੁੱਖਾ ਰਹਿ ਕੇ ਹਰੂਗਾ। ਤੁਹਾਡਾ ਕਬੂਤਰ ਤੰਦਰੁਸਤ ਹੋਵੇ, ਫਿੱਟ ਹੋਵੇ, ਫੜਕਾਂ ਪੂਰੀਆਂ ਖਾਧੀਆਂ ਹੋਣ, ਕਿਤੇ ਕਬੂਤਰ ਨੂੰ ਘੱਟ ਬਦਾਮ ਦੇ ਕੇ ਨਾ ਛੱਡ ਦਿਓ ਜਦੋਂ ਇਹ ਹਵਾ ਚੱਲਦੀ ਹੋਊ। ਤੁਹਾਨੂੰ ਪਤਾ ਲੱਗ ਨੈੱਟ 'ਤੇ ਵੀ ਪਤਾ ਲੱਗ ਜਾਂਦਾ ਅੱਜ ਕੱਲ੍ਹ, ਉਹ ਲਿਖਿਆ ਹੁੰਦਾ ਸਾਊਥ ਈਸਟ, ਈਸਟ ਵੈਸਟ ਉਹ ਜਾਂ ਈਸਟ ਨਾਰਥ, ਸਵੇਰੇ ਹਵਾ ਚੱਲਣੀ ਆ, ਪੂਰਾ ਕੁਝ ਦੱਸਿਆ ਹੁੰਦਾ। ਇਸ ਕਰਕੇ ਕਬੂਤਰ ਨੂੰ ਬਦਾਮ ਠੋਕ ਕੇ ਦਿਓ। ਸਵੇਰ ਤੱਕ ਕਬੂਤਰ ਹਜਮ ਕਰੇ, ਭਾਵੇਂ ਇੱਕ ਅੱਧੀ ਗਿਰੀ ਹੋਵੇ ਵੀ ਇਹਦੇ ਅੰਦਰ, ਤੇ ਫਿਰ ਤੇ ਉਹਨੂੰ ਛੱਡ ਦਿਓ ਉਸ ਤਰ੍ਹਾਂ ਹੀ। ਤੇ ਜੇ ਕਬੂਤਰ ਨੇ ਚਲਾਤੀ ਖੁਰਾਕ, ਤੇ ਸਵੇਰੇ 2 ਬਦਾਮ ਟੁੱਕ ਕੇ ਚੰਗੀ ਤਰ੍ਹਾਂ ਬਰੀਕ ਕਰਕੇ ਉਹਦੇ ਅੰਦਰ ਸੁੱਟ ਕੇ, ਤੇ ਜੇ ਤੁਸੀਂ ਕੋਈ ਖੇਡ ਪਾਣੀ ਕਰਦੇ ਆਪਣਾ ਕਰਕੇ ਤੇ ਉੱਤੋਂ ਦੀ ਪਾਣੀ ਦੇ ਕੇ ਜਾਂ ਕਬੂਤਰ ਤੁਹਾਡਾ ਵੇਖੋ ਬਹਿ ਜਾ ਬਹਿ ਜਾ ਕਰਾ ਦੂਗਾ। ਤੇ ਜਿਹਦਾ ਉਦੋਂ ਕਬੂਤਰ ਹਰੂਗਾ ਉਹ ਭੁੱਖਾ ਹਰੂਗਾ, ਜਿਹਦਾ ਭੁੱਖਾ ਕਬੂਤਰ ਉੱਡਿਆ ਹੋਊਗਾ ਉਹਨੇ ਬਹਿਣਾ ਜੋ ਟਾਈਮ ਨਾਲ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਵੀਰ ਜੀ ਅੱਗੇ ਆ ਜਾਂਦੀ ਜਿਹੜੀ ਮੇਨ ਗੱਲ ਮੈਂ ਦੱਸਣ ਲੱਗਾ ਤੁਹਾਨੂੰ, ਲੋਆਂ ਵਾਲੀ।
ਇਹ ਜਿਹੜੀ ਹਵਾ ਬੜੇ ਥੋੜ੍ਹੇ ਦਿਨ ਚੱਲਦੀ ਆ, ਜਦੋਂ ਬੜੀ ਗਰਮੀ ਪਵੇ, ਜਿਸ ਤਰ੍ਹਾਂ ਐਰਕਾਂ 25 'ਚ ਚੱਲੀ, ਨਹੀਂ ਨਹੀਂ, ਜਿਹੜਾ ਪਿਛਲੇ ਮਹੀਨੇ, ਪਿਛਲੇ ਸੀਜ਼ਨ 'ਚ ਪਈ ਸੀ, ਜਿਸ ਤਰ੍ਹਾਂ 2024 'ਚ, ਉਦੋਂ 15-20 ਦਿਨ ਇਹ ਹਵਾ ਚੱਲੀ। ਇਹਨੂੰ ਹੀਟ ਵੇਵ ਵੀ ਕਹਿ ਦਿੰਦੇ ਆ ਜਾਂ ਇਹਨੂੰ ਢਾਵੀ ਵੀ ਕਹਿੰਦੇ, ਢਾਵੀ ਢਾਵੀ ਵਗਦੀ ਆ, ਅਤੇ ਜਾਂ ਇਹਨੂੰ ਦੱਖਣ ਵੀ ਕਹਿ ਦਿੰਦੇ ਕਈ ਲੋਕ, ਠੀਕ ਹੈ। ਇਹ ਜਿਹੜੀ ਹਵਾ ਵਾ, ਇਹਦੇ ਵਿੱਚ ਕਬੂਤਰ ਕਿਵੇਂ ਸਾਂਭਣਾ? ਹੁਣ ਇਹ ਜਿਹੜੀ ਹਵਾ ਵਾ, ਇਹ ਤੁਹਾਡੀ ਜਿਹੜੀ ਆ, ਮੈਂ ਖਲੋਤਾ ਸੂਰਜ ਨੂੰ ਮੂੰਹ ਕਰਕੇ ਅਤੇ ਆਹ ਇੱਧਰ ਬਣੇ ਮੇਰਾ ਸੱਜਾ ਹੱਥ ਆ, ਇੱਧਰੋਂ ਜਿਹੜੀ ਹਵਾ ਵਗੇ ਜਾਂ ਇਸ ਦਿਸ਼ਾ ਤੋਂ ਤੁਹਾਡੇ ਵੱਲ ਨੂੰ ਹਵਾ ਵਗੇ ਜਾਂ ਉੱਧਰੋਂ ਐ ਨੂੰ, ਇਹ ਪੂਰਬ ਤੋਂ ਲੈ ਕੇ ਐ ਨੂੰ ਹਵਾ ਵਗੇ, ਇਹ ਸਾਰੀ ਇਹਨੂੰ ਕਹਿੰਦੇ ਢਾਵੀ, ਕਿਉਂਕਿ ਇਸ ਸਾਈਡ ਦੇ ਉੱਤੇ ਪੂਰੇ ਗਰਮ ਇਲਾਕੇ, ਜਿਸ ਤਰ੍ਹਾਂ ਇੱਧਰ ਆਪਣਾ ਰਾਜਸਥਾਨ ਆ ਜਾਂਦਾ, ਪਿੱਛੇ ਪਾਕਿਸਤਾਨ ਦੇ ਵਿੱਚ ਸਿੰਧ ਆ ਜਾਂਦਾ, ਉੱਧਰ ਰੇਤ ਆ ਪੂਰੀ, ਉਹ ਤੋਂ ਪਿੱਛੇ ਦੁਬਈ, ਉਹ ਤੋਂ ਪਿੱਛੇ ਤੁਹਾਡਾ ਅਫਰੀਕਾ ਆ ਜਾਂਦਾ। ਭੂਮੱਧ ਰੇਖਾ ਦੇ ਉੱਤੇ ਜਿਹੜੇ ਇੱਧਰਲੇ ਬੰਨੇ ਪੂਰੇ ਗਰਮ ਇਲਾਕੇ ਆ, ਇੱਧਰੋਂ ਜਿਹੜੀ ਵੀ ਹਵਾ ਵਗਦੀ ਆ ਨਾ, ਉਹ ਜਾਨਵਰਾਂ ਨੂੰ ਚੱਟ ਜਾਂਦੀ ਆ। ਮੈਂ ਤੁਹਾਨੂੰ ਦੱਸਾਂ ਵੀ ਜਿਹੜੀ ਹਵਾ ਹੁੰਦੀ ਹੈ ਨਾ, ਜਦੋਂ ਤੁਸੀਂ ਤੁਰੇ ਵੀ ਫਿਰੋਗੇ ਨਾ, ਤੁਰੇ ਤੁਹਾਡੇ ਸਰੀਰ ਦੇ ਵਿੱਚੋਂ ਪਾਣੀ ਖਿੱਚੀ ਜਾਊਗੀ, ਇੰਨੀ ਮਾੜੀ ਹਵਾ ਹੁੰਦੀ ਹੈ। ਔਰ ਇਹ ਜਦੋਂ ਹਵਾ ਚੱਲਦੀ ਹੈ ਨਾ, ਇਹ ਕਬੂਤਰ ਨੂੰ ਇਹੋ ਚੱਟਦੀ ਅਤੇ ਇਹੋ ਕਬੂਤਰ ਨੂੰ ਲੈ ਕੇ ਜਾਂਦੀ। ਜਦੋਂ ਕਬੂਤਰ ਉੱਡਦਾ ਨਾ, ਜਦੋਂ ਮੂੰਹ ਖੋਲ੍ਹਦਾ ਉਹ ਜਾਂ ਨਾਸਾਂ ਤਾਈਂ ਅੰਦਰ ਜਾਂਦੀ ਉਹਦੇ, ਅਤੇ ਉਹਦੇ ਅੰਦਰੋਂ ਪਾਣੀ ਖੁਸ਼ਕ ਕਰਕੇ ਖੁਸ਼ਕ ਕਰੀ ਜਾਂਦੀ ਅਤੇ ਉਹ ਕਬੂਤਰ ਨੂੰ ਸੁਕਾਈ ਜਾਂਦੀ ਹੈ, ਠੀਕ ਹੈ। ਇਹ ਜਿਹੜੀ ਹਵਾ ਹੁੰਦੀ ਆ, ਜਦੋਂ ਤੁਹਾਨੂੰ ਪਤਾ ਲੱਗਾ ਕਿ ਇਹ ਹਵਾ ਚੱਲਣ ਡਈ ਆ ਜਾਂ ਸਵੇਰੇ ਇਹ ਹਵਾ ਚੱਲਣੀ ਆ ਜਾਂ ਆਹ ਸੀਜ਼ਨ ਹੈ, ਉੱਦਣ ਬਾਜੀ ਵੀਰ 7 ਤੋਂ 7 ਨਹੀਂ ਹੋ ਜਾਣੀ। ਨੋਰਮਲ ਹੋਊਗੀ ਤਾਂ ਕੋਈ 2-3 ਤੱਕ ਚੱਲ ਜੇ ਤਾਂ ਬੜੀ ਹੱਦ ਆ, ਅਤੇ ਐਰਕਾਂ ਵੀ ਕੁਛ ਦਿਨ ਚੱਲੀ ਸੀ, ਨਹੀਂ ਤਾਂ 12, 1, 1:30 ਇੱਥੇ ਜੇ ਵੇਖਿਆ ਕੋਈ ਪਿੱਛੇ ਮੋਰ ਬੱਪੀਆਂ ਟਰੈਕਟਰ ਜਿੱਤਿਆ ਅਤੇ ਉਹ 1:30 ਪੌਣੇ 2 ਵਜੇ ਉਹਦੀ ਇਕੱਲੀ ਰਹਿ ਗਈ। ਇਹ ਉਹ ਸੀ, ਉਹ ਉਸ ਚੀਜ਼ ਦੀ ਮੈਂ ਤੁਹਾਨੂੰ ਦੱਸਣ ਡਿਆ ਗੱਲ। ਇਹੋ ਜਿਹੇ ਟਾਈਮ 'ਤੇ ਜਿੱਦਣ ਸਾਂਭ ਵਾਲਾ ਦਿਨ ਆ, ਉੱਦਣ ਕਬੂਤਰ ਨੂੰ ਘੱਟ ਬਦਾਮ ਦੇ ਕੇ ਸਾਂਭੋ। ਜੇ ਤੁਸੀਂ ਮੰਨ ਲਓ ਵੈਸੇ 10 ਦਿੰਦੇ ਜੋ, 3 4 3 4 ਗਿਰੀਆਂ 'ਤੇ ਸਾਂਭੋ। ਪਾਣੀ ਕਬੂਤਰ ਨੂੰ ਜ਼ਿਆਦਾ ਲਾਓ, ਪਾਣੀ ਤਰਾਓ ਕਬੂਤਰ ਦਾ। ਕਈ ਆਂਹਦੇ ਅਸੀਂ ਲਾਉਂਦੇ ਨਹੀਂ, ਨਹੀਂ ਉਹ ਯਾਰ ਆਪਣੀ ਸਾਰਿਆਂ ਦੀ ਸੋਚ ਆ। ਕਬੂਤਰ ਸਾਂਭਣਾ, ਬਦਾਮ ਦੀਆਂ ਗਿਰੀਆਂ ਦਿੱਤੀਆਂ, ਜਿੰਨਾ ਜਲਦੀ ਹੋ ਸਕੇ ਬਦਾਮ ਪਾ ਦਿਓ। ਪਹਿਲਾਂ ਕਬੂਤਰ ਨੂੰ ਸਵੇਰੇ ਠੰਡਾ ਕਰੋ, ਫਿਰ ਜਲਦੀ ਬਦਾਮ ਪਾਓ, 7-8 ਵਜੇ ਤੱਕ ਬਦਾਮ ਪਾ ਦਿਓ। ਉਸ ਤੋਂ ਬਾਅਦ ਕਬੂਤਰ ਨੂੰ ਪਾਣੀ ਲਾਉਣੇ ਸ਼ੁਰੂ ਕਰੋ, ਕਿਉਂਕਿ ਕਬੂਤਰ ਗੇਂਦ ਵਰਗਾ ਤਾਂ ਹੀ ਬਣਨਾ ਕਬੂਤਰ ਨੂੰ ਪਾਣੀ ਲਾਓਗੇ, ਕਬੂਤਰ ਦੇ ਸਰੀਰ 'ਚ ਪਾਣੀ ਦੀ ਜਿਹੜੀ ਬਹੁਤਾਤ ਹੈ ਜ਼ਿਆਦਾ ਹੋਵੇ, ਜਾਂ ਕਿ ਕਬੂਤਰ ਨੇ ਸਵੇਰੇ ਉੱਡਣਾ ਅਤੇ ਉਹਦੇ ਸਰੀਰ 'ਚੋਂ ਪਾਣੀ ਨਾ ਖਤਮ ਹੋਵੇ ਜਲਦੀ। ਜਿੰਨਾ ਮਰਜ਼ੀ ਅਸੀਂ ਦੇ ਦਿੰਦੇ ਨਾ ਪਾਣੀ, ਜਿੰਨਾ ਚਿਰ ਕਬੂਤਰ ਦੇ ਅੰਦਰ ਜਿਹੜਾ ਸਿਸਟਮ ਹੈ ਉਹਦੇ ਵਿੱਚ ਪਾਣੀ ਨਹੀਂ ਨਾ ਹੁੰਦਾ ਜ਼ਿਆਦਾ, ਉਨਾ ਚਿਰ ਕਬੂਤਰ ਕਾੜ ਨਹੀਂ ਕੱਢਦਾ। ਖੁਸ਼ਕ ਹੋਵੇ ਕਬੂਤਰ ਕਾੜ ਨਹੀਂ ਕੱਢਦਾ। ਕਈ ਮੱਖਣੀ ਦਿੰਦੇ ਆ ਜਾਂ ਕਈ ਸਵੇਰੇ ਕਬੂਤਰਾਂ ਨੂੰ ਠੰਡੇ ਕਰਕੇ ਛੱਡਦੇ ਜਾਂ ਕੋਈ ਠੰਡਾ ਪਾਣੀ ਦੇ ਕੇ ਛੱਡਦਾ।
ਇਹੋ ਜਿਹੇ ਟਾਈਮ ਤੇ ਕੋਸ਼ਿਸ਼ ਕਰਿਆ ਕਰੋ, ਜਦੋਂ ਕਬੂਤਰ ਸਵੇਰੇ ਛੱਡਣਾ ਤੁਸੀਂ ਤੇ ਕਬੂਤਰ ਨੂੰ ਪਲਟ ਕੇ ਛੱਡੋ, ਤੇ ਕਿਤੇ ਗਲਤੀ ਦੇ ਨਾਲ ਵੀ ਕਬੂਤਰ ਨੂੰ ਅੰਦਰ ਕੋਈ ਕਿਣਕਾ ਦਾਣਾ ਗਿਰੀ ਦਾ ਨਹੀਂ ਰਹਿਣਾ ਚਾਹੀਦਾ, ਤੇ ਨਾ ਹੀ ਇਹੋ ਜਿਹੇ ਮੌਸਮ 'ਚ ਕਿਤੇ ਗਲਤੀ ਕਰਕੇ ਤੇ ਕਿਤੇ ਰਹਿਸ਼ ਦੇ ਦਿਓ। ਕਬੂਤਰ ਨੇ ਜੋ ਮੁੜਨਾ, ਜੇ ਮੁੜ ਵੀ ਆ ਤੇ ਕਬੂਤਰ ਬਚਣਾ ਨਹੀਂ ਜੋ, ਠੀਕ ਆ। ਤੇ ਇਹੋ ਇਹ ਤੁਹਾਨੂੰ ਮੈਂ ਦੱਸ ਦਿੱਤੇ ਦੋ ਜਿਹੜੀਆਂ ਹਵਾਵਾਂ ਵਗਦੀਆਂ, ਤੇ ਬੜੀ ਡਿਟੇਲ ਦੇ ਵੀ ਤੁਹਾਨੂੰ ਵੀਡੀਓ ਦੱਸੀ ਆ। ਇਹ ਫੇਰ ਤੁਹਾਨੂੰ ਦੱਸ ਦੇਣਾ, ਜਿੱਦਣ ਚੱਲਦੀ ਹੋਊਗੀ ਦੱਖਣ, ਉਦਣ ਕਬੂਤਰ ਘੱਟ ਗਿਰੀਆਂ ਤੇ ਛੱਡੋ, ਰੱਜਿਆ ਕਬੂਤਰ ਹਰੂਗਾ ਉਦਣ ਤੇ ਭੁੱਖਾ ਕਬੂਤਰ ਉਦਣ ਜਿੱਤੂਗਾ। ਤੇ ਜਿੱਦਣ ਹਵਾ ਚੱਲਦੀ ਹੈ ਤੁਹਾਡੀ ਪੂਰਬ ਵਾਲੀ ਸਾਈਡ ਵਾਲੀ, ਉੱਤਰੋਂ ਉੱਤਰ ਚੱਲਦਾ ਜਿੱਦਣ, ਉਦਣ ਤੁਹਾਡਾ ਕਬੂਤਰ ਭੁੱਖਾ ਹਰਨਾ ਜੋ ਤੇ ਰੱਜਿਆ ਕਬੂਤਰ ਜਿੱਤਣਾ ਜੋ। ਤੇ ਦੱਸਿਓ ਮੇਰੇ ਭਰਾ ਵੀਡੀਓ ਕਿਹੋ ਜਿਹੀ ਲੱਗੀ, ਤੇ ਵੀਡੀਓ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਦੱਸੋ ਵੀ ਅੱਗੇ ਤੁਹਾਡੇ ਵਾਸਤੇ ਕਿਹੜੀ ਵੀਡੀਓ ਲੈ ਕੇ ਆਈਏ। ਧੰਨਵਾਦ, ਮਿਲਦੇ ਜਲਦੀ ਕਿ ਨੈਕਸਟ ਵਧੀਆ ਵੀਡੀਓ ਨਾਲ। ਰੱਬ ਰਾਖਾ।